Good morning ਆਲੀਸ਼ਾਨ ਗਰੁੱਪ, happy diwali ਜੀ। ਇਹ ਪਹਿਲੇ ਸਾਰੇ ਆਪਣਾ ਆਪਣਾ ਨਾਮ ਦੱਸਿਓ ਜੀ ਦੀਵਾਲੀ ਦੇ ਟਾਈਮ ਤੇ। ਸਰ, ਸਰਦਾਰ ਜੀ, ਆਪਣਾ ਨਾਮ?
ਸੁਰਿੰਦਰ ਸਿੰਘ।
ਪੁਰਸ਼ੋਤਮ ਦਾਸ।
ਜਸਮੀਤ ਸਿੰਘ ਚਾਵਲਾ।
ਤੇਜਿੰਦਰਪਾਲ ਸਿੰਘ।
ਅਮਰਜੀਤ ਸਿੰਘ ਅਰੋੜਾ।
ਨਿਰਮਲ ਸਿੰਘ।
S P Chand.
R S Patti.
Dharamvir Kumar.
Harpreet Singh.
ਖੁਸ਼ਦਿਲ ਨਾਲ ਲਿਖਦਾ ਖੁਸ਼ਦਿਲ। ਵੀਰੇਂਦਰ ਯਾਦਵ।
ਜੋ ਜੀ ਸਾਰਿਆਂ ਨਾਲ ਮਿਲ ਕੇ ਅੱਜ ਬਹੁਤ ਖੁਸ਼ੀ ਹੋ ਰਹੀ ਹੈ।
ਸਾਰੇ ਆਲੀਸ਼ਾਨ ਗਰੁੱਪ ਦੇ ਮੈਂਬਰ ਹੈ ਜੀ।
ਇਹ ਸਾਰੇ ਤਾੜੀਆਂ ਨਾਲ, ਜਿਨ੍ਹਾਂ ਦੇ ਹੱਥ ਵਿੱਚ ਚਾਹ ਨਹੀਂ ਹੈ, ਤਾੜੀ ਵਜਾ ਸਕਦੇ ਇੱਕ ਦੂਜੇ ਵਾਸਤੇ। ਆਲੀਸ਼ਾਨ ਦਾ ਗਰੁੱਪ ਪਟਿਆਲੇ ਦਾ ਬਹੁਤ ਹੀ ਬਾਰਾਦਰੀ ਦਾ ਸ਼ਾਨਦਾਰ ਗਰੁੱਪ ਹੈ। ਸਾਰੇ ਲੋਕ ਬਹੁਤ ਹੀ ਸਮਝਦਾਰ ਤੇ ਲੋਕਾਂ ਦੀ ਜ਼ਰੂਰਤ ਸਮਝਦੇ ਨੇ। ਅੱਜ ਦੀਵਾਲੀ ਦੇ ਮੌਕੇ ਤੇ ਸਾਰੇ ਇਕੱਤਰ ਹੋਏ ਨੇ ਭਾਸ਼ਾ ਭਵਨ ਤੋਂ ਬਿਲਕੁਲ ਸਾਹਮਣੇ, ਭਾਸ਼ਾ ਵਿਭਾਗ ਤੋਂ ਬਿਲਕੁਲ ਸਾਹਮਣੇ। ਰੋਜ਼ ਸਵੇਰੇ ਸਵੇਰੇ ਇੱਥੇ ਇਕੱਤਰ ਹੁੰਦੇ ਆ ਬਾਰਾਦਰੀ ਗਾਰਡਨ ਵਿੱਚ ਫਿਟਨੈਸ ਕਰਨ ਤੋਂ ਬਾਅਦ। ਅੱਜ ਦੀਵਾਲੀ ਦੇ ਮੌਕੇ ਤੇ ਐਸਪੀ ਚਾਂਦ ਜੀ, ਕੁਝ ਕਹਿਣਾ ਚਾਹੋਗੇ ਆਪਣੇ ਯਾਰ ਮਿੱਤਰਾਂ ਵਾਸਤੇ ਤੁਸੀਂ?
ਹਾਂਜੀ, ਮੈਂ ਤਾਂ ਇਹੀ ਕਹਿਣਾ ਜੀ, ਸਭ ਵਾਸਤੇ ਖੁਸ਼ੀਆਂ ਭਰਿਆ ਦੀਵਾਲੀ ਆਵੇ ਜੀ, ਲੋਕ ਖੁਸ਼ ਰਹਿਣ, ਮਜ਼ੇ ਲੈਣ, ਮੌਜਾਂ ਕਰਨ, ਬਸ।
ਇਹ ਜਿਵੇਂ ਯਾਰ ਇਸ ਸ- ਇਸ ਉਮਰ ਵਿੱਚ ਆਪਾਂ, ਮਤਲਬ ਉਮਰ ਕੋਈ ਜ਼ਿਆਦਾ ਨਹੀਂ ਹੈ ਜੀ, ਇਹ ਸਾਰੇ ਹੀ ਅੰਗੇਜ਼ ਨੇ। ਮੈਂ ਕਹਿਣ ਦਾ ਭਾਵ ਹੈ, ਸੋ ਸਾਰੇ ਜਵਾਨ ਨੇ ਜੀ। ਮਤਲਬ ਜਦ ਆਪਾਂ ਯਾਰ ਮਿੱਤਰਾਂ ਵਿੱਚ ਬੈਠਦੇ ਆ, ਘਰਾਂ ਦੇ ਦੁੱਖ ਤਕਲੀਫ ਆਪਾਂ ਨੂੰ ਥੋੜੇ ਰਿਲੀਫ ਮਹਿਸੂਸ ਹੁੰਦੇ ਆ, ਤੇ ਉਹ ਉਹ ਦੱਸੋ ਮਤਲਬ।
ਬਾਤ ਹੈ ਜੀ, ਅਸੀਂ ਤਾਂ ਮਹਾਰਾਜ ਬਹੁਤ ਦੇਰ ਤੋਂ, ਚਾਲੀ ਸਾਲ ਤੋਂ ਅਸੀਂ ਸੈਰ ਕਰ ਰਹੇ ਜੀ ਬਾਰਾਦਰੀ ਗਾਰਡਨ ਚ।
ਅੱਛਾ, ਇਹ ਇਹ ਸਾਰੇ ਇੰਨੇ ਸਾਲ ਪੁਰਾਣੇ ਗਰੁੱਪ ਨੇ, ਇਹ ਸਾਰੇ ਤੁਹਾਡੇ ਯਾਰ ਮਿੱਤਰ ਨੇ ਸਾਰੇ?
ਨਿਰਮਲ ਸਿੰਘ।
ਮੈਂ ਤਾਂ ਖਾਸ ਕਰ ਪਹਿਲ ਸਭ ਨੂੰ ਮੇਰਾ ਖਿਆਲ ਪਹਿਲਾਂ
ਸੀਨੀਅਰ ਸੀਨੀਅਰ ਮੈਂਬਰ ਹਨ ਨਿਰਮਲ ਸਿੰਘ ਜੀ।
ਮਹਾਰਾਜ ਮੈਂ ਚਾਰ ਵਾਰੀ ਹਾਰਟ ਆਪਰੇਟ ਕਰਾ ਚੁੱਕਿਆ ਔਰ ਬਾਰਾਦਰੀ ਜਾ ਕੇ ਮੈਂ ਯੰਗ ਹੋ ਗਿਆ ਫੇਰ।
ਸੋ ਤਾੜੀ ਵਜਾ ਸਕਦੇ ਹੋ ਜੀ, ਤਾੜੀ ਵਜਾ ਸਕਦੇ ਹੋ ਜਿਨ੍ਹਾਂ ਦੇ ਹੱਥ ਵਿੱਚ ਗਲਾਸ ਨਹੀਂ ਹੈ। ਸੋ ਆਹਲੂਵਾਲੀਆ ਜੀ ਵੀ ਮੇਰੇ ਨਾਲ ਇੱਥੇ ਜੁੜੇ ਨੇ। ਆਹਲੂਵਾਲੀਆ ਜੀ, ਅੱਜ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਇਹ ਜਦੋਂ ਯਾਰ ਮਿੱਤਰ ਸਾਰੇ ਇਕੱਤਰ ਹੋ ਕੇ ਬੈਠਦੇ ਨੇ, ਮੈਂ ਦੇਖਿਆ ਬੜੇ ਖੁਸ਼ ਮਿਜਾਜ ਹੈ ਆਲੀਸ਼ਾਨ ਗਰੁੱਪ ਤੇ ਹਰ ਤਰੀਕੇ ਦੀ। ਮੈਂ ਤੁਹਾਡੇ WhatsApp ਦੇ ਗਰੁੱਪ ਨਾਲ ਵੀ ਜੁੜਿਆ, ਬਹੁਤ ਹੀ ਅੱਛਾ ਲੱਗਦਾ ਹੈ ਜਦ ਤੁਸੀਂ ਡੇਲੀ ਦੀ ਐਕਟੀਵਿਟੀ ਤੇ ਪਟਿਆਲੇ ਵਿੱਚ ਹੀ ਆਪਾਂ ਇਸ ਜਿੱਥੇ ਵੀ ਕਿੱਥੇ ਕੋਈ ਇਹ, ਐਸੀ ਗੱਲਾਂ ਬਾਤਾਂ ਹੁੰਦੀਆਂ ਜਿਹਦੇ ਵਾਸਤੇ ਚਿੰਤਾ ਕੀਤੀ ਜਾ ਸਕਦੀ ਹੈ, ਜਿਹਦੇ ਵਾਸਤੇ ਹੱਸਿਆ ਜਾ ਸਕਦਾ ਹੈ। ਤੇ ਸੋ ਅੱਛਾ, ਸੋ ਸਰ
ਸਾਡੇ ਨਿਰਮਲ ਸਿੰਘ ਜੀ ਹੈ, ਸਾਡਾ ਦਿਲ ਲਗਾ ਕੇ ਰੱਖਦੇ ਹੈ। ਅੱਜ ਵੀ ਇਹ ਪੈਂਤੀ ਸਾਲ ਦੇ ਜਵਾਨ ਹੈ।
ਕੀ ਬਾਤ ਹੈ, ਕਿਆ! ਸੋ ਸਭ ਨੂੰ Happy diwali ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।